ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਧਰਮ ਦੇ ਨਾਮ ਤੇ ਕਿਸੇ ਨੂੰ ਵੀ ਬੁੱਧੂ ਬਣਾਉਣਾ ਸਭ ਤੋਂ ਜ਼ਿਆਦਾ ਆਸਾਨ ਹੈ। ਇਸੇ ਕਰਕੇ ਹੀ ਨਕਲੀ ਝੂਠੇ ਪੀਰ, ਪਖੰਡੀ ਡੇਰੇ ਤੇ ਵੀਰੋ ਜਿਹੜੇ ਵੀ ਇਸ ਤਰ੍ਹਾਂ ਦੇ ਲੋਕ ਹੈ, ਇਸ ਤਰ੍ਹਾਂ ਦੇ ਪਖੰਡਵਾਦ ਲੋਕ ਹਰ ਧਰਮ ਦੇ ਵਿੱਚ ਮੌਜੂਦ ਹੈ, ਜਿਹੜੇ ਕਿ ਮਾਸੂਮ ਲੋਕਾਂ ਦਾ ਫਾਇਦਾ ਚੁੱਕਦੇ ਹੈ, ਉਹਨਾਂ ਨੂੰ ਲੁੱਟਦੇ ਹੈ, ਉਹਨਾਂ ਨੂੰ ਗਲਤ ਮਾਰਗ ਤੇ ਚਲਾ ਦਿੰਦੇ ਹੈ। ਤੇ ਪਖੰਡੀਆਂ ਤੇ ਪੀਰਾਂ ਦੇ ਤੇ ਜਿਹੜੇ ਵੀਰੋ ਇਸ ਤਰ੍ਹਾਂ ਦੇ ਜਾਦੂਗਰ ਹੈ, ਉਹਨਾਂ ਦੇ ਡੇਰਾ ਬੇਸ ਹੈ, ਉਹਨਾਂ ਦੇ ਡੇਰਿਆਂ ਤੇ ਰਸ਼ ਲੱਗਾ ਹੋਇਆ ਹੈ। ਕਿਉਂ? ਕਿਉਂਕਿ ਉਹ ਮਨੁੱਖ ਦੀ ਲਾਲਸਾ ਦੇ ਨਾਲ ਖੇਲਦੇ ਆ। ਤੇ ਅੱਜ ਦੀ ਕਥਾ ਦੇ ਅੰਦਰ Gaini sant Singh maskeen ਹੋਣੀ ਇਹ ਸਾਰਿਆਂ ਦਾ ਭਾਂਡਾ ਫੋੜ ਰਹੇ ਹੈ। ਪਰ ਵੀਰੋ, ਮੈਨੂੰ ਲੱਗਦਾ ਵੈ ਕਿ ਕਿਤੇ Gaini sant Singh maskeen ਹੋਣੀ ਥੋੜੀ ਜ਼ਿਆਦਤੀ ਵੀ ਕਰ ਰਹੇ ਹੈ, ਕਿਉਂਕਿ ਸਾਰੇ ਪੀਰ, ਸਾਰੇ ਡੇਰਾ ਬੇਸ ਪਖੰਡੀ ਨਹੀਂ ਹੁੰਦੇ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਪਹਿਲੇ ਖੈਰ ਕਥਾ ਸੁਣਨੇ ਆ, ਬਾਅਦ ਚ ਮੈਂ ਵੀ ਆਪਣੀ ਰਾਏ ਦਾ ਇਜ਼ਹਾਰ ਕਰਾਂਗਾ। ਸੋ ਚੱਲ ਕੇ ਵੀਰੋ ਕਥਾ ਸੁਣਨੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਪਰਮਾਤਮਾ ਰੱਖੀ। ਜਾਂਦੇ ਤੇ ਨੇ ਵੱਖ-ਵੱਖ ਥਾਵਾਂ ਤੇ ਡੇਰੇ, ਸਾਡਾ ਤੇ ਫਲਾਣਾ ਬਾਬਿਆਂ ਨੇ ਕਾਰਜ ਸਵਾਰ ਦਿੱਤਾ ਹੈ, ਸਾਡਾ ਤੇ ਫਲਾਣੇ ਬਾਬੇ ਨੇ ਕੰਮ ਕਰ ਦਿੱਤਾ ਹੈ, ਫਲਾਣੇ ਪੀਰ ਨੇ ਕੰਮ ਕਰ ਦਿੱਤਾ ਹੈ। ਇਹ ਭਾਵੇਂ ਮਸਜਿਦ ਦੇ ਚ ਗਿਆ, ਭਾਵੇਂ ਮੰਦਰ ਦੇ ਚ ਗਿਆ, ਭਾਵੇਂ ਗੁਰਦੁਆਰੇ ਗਿਆ, ਇਹ ਗੁਰੂ ਦੀ ਤਰਫ ਨਹੀਂ ਗਿਆ, ਪ੍ਰਭੂ ਦੀ ਤਰਫ ਨਹੀਂ ਗਿਆ, ਕਿਸੇ ਪੀਰ ਦੀ ਤਰਫ ਗਿਆ, ਕਿਸੇ ਬਾਬੇ ਦੀ ਤਰਫ ਗਿਆ, ਇਹ ਪਰਮਾਤਮਾ ਦੀ ਤਰਫ ਨਹੀਂ ਗਿਆ। ਨੰਦ ਲਾਲ ਕਹਿੰਦੇ ਨੇ ਕਿਧਰੇ ਵੀ ਜਾ, ਮੈਂ ਨਹੀਂ ਰੋਕਦਾ, ਔਰ ਮੈਂ ਤੈਨੂੰ ਇਹ ਵੀ ਨਹੀਂ ਆਖਾਂਗਾ ਤੂੰ ਫਲਾਣੇ ਦੀ ਮਸਜਿਦ ਦੇ ਜਾ, ਫਲਾਣੇ ਮੰਦਰ ਦੇ ਜਾ। ਮਨ ਨ ਮੈਂ ਗੋਇਮ ਕੇ ਤੋਰਾ ਦੈਰੋ ਹਰਮ ਮੇ ਰਵੇ, ਹਰ ਜਾ ਮੈਂ ਰਵੇ, ਜਾਨਬੇ ਖੁਦਾ ਮੇ ਬਾਸ਼। ਜਿੱਧਰ ਵੀ ਜਾਵੇਂ, ਜਾਵੀਂ ਰੱਬ ਵਾਲੇ ਪਾਸੇ, ਕਿਧਰੇ ਵੀ ਜਾ, ਜਾਵੀਂ ਪਰਮਾਤਮਾ ਦੀ ਤਰਫ। ਜਾਂਦੇ ਨੇ ਲੋਕੀ ਮੰਦਰ, ਪਰਮਾਤਮਾ ਦੀ ਤਰਫ ਨਹੀਂ ਜਾਂਦੇ। ਇਹ ਵੀ ਮੈਂ ਅਰਜ਼ ਕਰਦਾ, ਲਕਸ਼ ਕੋਈ ਹੋਰ ਹੀ ਹੋਰ। ਜਾਂਦੇ ਨੇ ਲੋਕੀ ਮਸਜਿਦਾਂ ਵਿੱਚ, ਅੱਲਾ ਦੀ ਤਰਫ ਨਹੀਂ ਜਾਂਦੇ, ਨਹੀਂ ਜਾਂਦੇ। ਬਾਬਾ ਵੀ ਕਿਸੇ ਦਾ ਹੋਵੇਗਾ, ਕਿਸੇ ਦਾ ਨਹੀਂ ਹੋਵੇਗਾ, ਇਹ ਪੀਰ ਵੀ ਕਿਸੇ ਦਾ ਹੋਵੇਗਾ, ਕਿਸੇ ਦਾ ਨਹੀਂ ਹੋਵੇਗਾ, ਅੱਲਾ ਤੇ ਸਾਰਿਆਂ ਦਾ।
ਪੀਰ ਦੇ ਨਾਂ ਤੇ ਝਗੜਾ ਹੋ ਸਕਦਾ ਹੈ, ਕਿਸੇ ਦੇਵੀ ਦੇਵਤੇ ਦੇ ਨਾਂ ਤੇ ਝਗੜਾ ਹੋ ਸਕਦਾ ਹੈ, ਅੱਲਾ ਦੇ ਨਾਂ ਦਾ ਝਗੜਾ ਨਹੀਂ ਆਉਂਦਾ। ਜਦ ਵੀ ਝਗੜਾ ਆਉਂਦਾ ਹੈ, ਕਿਸੇ ਪੀਰ ਫਕੀਰ ਦਾ ਆਉਂਦਾ ਹੈ, ਕਿਸੇ ਡੇਰੇ ਦਾ ਆਉਂਦਾ ਹੈ, ਕਿਸੇ ਵਿਅਕਤੀ ਦਾ ਆਉਂਦਾ ਹੈ। ਪਰਮਾਤਮਾ ਦੇ ਨਾਂ ਦਾ ਝਗੜਾ ਹੋ ਹੀ ਨਹੀਂ ਸਕਦਾ। ਕਿਉਂ? ਉਹ ਤੇ ਸਾਰਿਆਂ ਦਾ ਇੱਕ ਹੈ। ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਹਰ ਜਾ ਮੈਂ ਰਵੀ ਜਾਨਬੇ ਖੁਦਾ ਮੈਂ ਬਾਸ਼। ਜਿੱਧਰ ਵੀ ਤੂੰ ਜਾਵੇਂ, ਜਾਵੀਂ ਰੱਬ ਵਾਲੇ ਪਾਸੇ। ਬਹੁਤ ਖੁੱਲਾ ਦਿਲ ਚਾਹੀਦਾ, ਬੜਾ ਖੁੱਲਾ ਦਿਮਾਗ ਚਾਹੀਦਾ, ਬੜੀ ਗਹਿਰੀ ਦ੍ਰਿਸ਼ਟ ਚਾਹੀਦੀ। ਇਹ ਹਰ ਮਨੁੱਖ ਦੀ ਸੋਚਣੀ ਨਹੀਂ ਹੋ ਸਕਦੀ। ਜਾਂਦੇ ਨੇ ਲੋਕ ਧਰਮ ਮੰਦਰਾਂ ਦੀ ਤਰਫ, ਲਕਸ਼ ਪਰਮਾਤਮਾ ਨਹੀਂ ਆਉਂਦਾ, ਲਕਸ਼ ਖੁਦਾ ਨਹੀਂ ਆਉਂਦਾ। ਔਰ ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੰਨ ਭਗਤ, ਮੈਂ ਨਹੀਂ ਕਹਿੰਦਾ ਤੂੰ ਇਸ ਮੰਦਰ ਦੇ ਚ ਜਾ, ਇਸ ਮੰਦਰ ਦੇ ਚ ਨਹੀਂ, ਤੂੰ ਇਸ ਮਸਜਿਦ ਦੇ ਜਾ, ਇਸ ਮਸਜਿਦ ਦੇ ਚ ਨਹੀਂ। ਹਰ ਜਾ ਮੈਂ ਰਵੀ, ਜਿੱਧਰ ਵੀ ਜਾਵੇਂ ਤੇਰੀ ਮਰਜ਼ੀ, ਪਰ ਜਾਨਬੇ ਖੁਦਾ ਮੈਂ ਬਾਸ਼। ਜਾਨਬ ਜਾਣਾ ਤੇਰਾ ਉਸ ਤਰਫ ਹੋਵੇ ਜਿੱਧਰ ਖੁਦਾ ਹੈ, ਪਰਮਾਤਮਾ ਹੈ। ਜਦ ਮਨੁੱਖ ਦੇ ਅੰਦਰ ਪ੍ਰਮਾਤਮਾ ਦੀ ਤੜਪ ਪੈਦਾ ਹੋ ਜਾਂਦੀ ਹੈ, ਖਿੱਚ ਪੈਦਾ ਹੋ ਜਾਂਦੀ ਹੈ, ਉਹ ਫਿਰ ਕਿਧਰੋਂ ਵੀ ਪ੍ਰਮਾਤਮਾ ਦੀ ਗੱਲ ਹੋ ਰਹੀ ਹੋਵੇ ਸੁਣਨ ਨੂੰ ਰਾਜ਼ੀ ਹੋ ਜਾਂਦਾ ਹੈ। ਔਰੰਗਜ਼ੇਬ ਨੇ ਸਰਮਦ ਨੂੰ ਦਿੱਲੀ ਦੇ ਲਾਲ ਕਿਲੇ ਵਿੱਚ ਇਸ ਵਾਸਤੇ ਕਤਲ ਕੀਤਾ, ਜੋ ਉਸਦੇ ਬੋਲ ਸਨ ਤੇ ਜੋ ਉਸ ਦਾ ਵਿਵਹਾਰ ਸੀ। ਬੋਲ ਕੀ ਸੀ, ਉਹਦੀ ਇੱਕ ਨਜ਼ਮ ਮੈਂ ਤੁਹਾਡੇ ਸਾਹਮਣੇ ਰੱਖਾਂ। ਸਰਮਦ ਕਹਿੰਦਾ ਹੈ, ਸਰਮਦ ਬਾ ਕੂਚਾ ਇਸ਼ਕ ਬਦਨਾਮ ਸ਼ੁਦੇ। ਏ ਖੁਦਾ, ਜਦ ਮੈਂ ਲੋਕਾਂ ਦੀਆਂ ਗਲੀਆਂ ਵਿੱਚ ਲੋਕਾਂ ਵਾਸਤੇ ਘੁੰਮਦਾ ਸੀ, ਮੈਂ ਫਕੀਰ ਸੀ, ਮੈਂ ਸੰਤ ਸੀ, ਲੋਕੀ ਮੈਨੂੰ ਮੰਨਦੇ ਸਨ। ਸਰਮਦ ਬਾ ਕੂਚਾ ਇਸ਼ਕ ਬਦਨਾਮ ਸ਼ੁਦੇ, ਪਰ ਖੁਦਾ ਜਿਸ ਦਿਨ ਦਾ ਮੈਂ ਤੇਰੀ ਗਲੀ ਵਿੱਚ ਆਇਆ, ਤੇਰੇ ਪ੍ਰੇਮ ਕਰਕੇ ਤੇਰੇ ਕੂਚੇ ਚ ਆਇਆ, ਹੁਣ ਚਾਰੋਂ ਪਾਸੇ ਬਦਨਾਮੀ ਬਦਨਾਮੀ।
ਹੁਣ ਚਾਰੋਂ ਪਾਸੇ ਤੋਹਮਤਾਂ ਹੀ ਤੋਹਮਤਾਂ ਨੇ, ਹੁਣ ਚਾਰੋਂ ਪਾਸੇ ਇਲਜ਼ਾਮ ਤਰਾਸ਼ੀਆਂ ਨੇ। ਥੋੜੇ ਦਿਨ ਹੋਏ ਮੈਂ ਬੋਲ ਪੜ੍ਹ ਰਿਹਾ ਸੀ ਲਾਓਤਸੇ ਦਾ, ਭਾਵੇਂ 17 ਸਫ਼ਿਆਂ ਦੀ ਇਹ ਕਿਤਾਬ ਹੈ, ਲੰਬੀ ਚੌੜੀ ਨਹੀਂ, ਵਿਆਖਿਆ ਲਿਖਣ ਵਾਲਿਆਂ ਨੇ ਭਾਵੇਂ 400-500 ਸਫ਼ੇ ਲਾ ਦਿੱਤੇ ਨੇ, ਮੂਲ ਰੂਪ ਦੇ ਚ 16-17 ਸਫ਼ੇ ਦੀ ਕਿਤਾਬ ਹੈ, ਚੀਨ ਦੇ ਸਭ ਤੋਂ ਵੱਡੇ ਸੰਤ ਦੀ। ਉਹਦੇ ਕੋਲੋਂ ਕਿਸੇ ਨੇ ਪੁੱਛ ਲਿਆ, ਸੰਤ ਕਿਹਨੂੰ ਕਹਿੰਦੇ ਨੇ? ਦੋ ਬੋਲਾਂ 'ਚ ਹੀ ਜਵਾਬ ਦਿੱਤਾ, ਜਿਹਦੇ ਬੋਲਾਂ ਨਾਲ ਜਗਤ ਸਹਿਮਤ ਨਾ ਹੋਵੇ ਤੇ ਵਿਰੋਧਤਾ ਕਰੇ, ਸਮਝ ਲਓ ਸੰਤ। ਹੈਰਾਨ ਹੋਇਆ ਮੈਂ ਤੇ ਹੈਰਾਨ ਹੋ ਗਿਆ। ਔਰ ਇਹ ਮਾਮੂਲੀ ਪੱਧਰ ਦਾ ਸੰਤ ਨਹੀਂ ਹੈ। ਸਾਰਾ ਚੀਨ ਉਸ ਦਾ ਉਸ ਢੰਗ ਨਾਲ ਸਤਿਕਾਰ ਕਰਦਾ ਹੈ ਜਿਵੇਂ ਭਾਰਤ ਵਿੱਚ ਅਵਤਾਰੀ ਪੁਰਸ਼ ਪੂਜਿਆ ਜਾਂਦਾ, ਇਸ ਤਰ੍ਹਾਂ ਸਨਮਾਨ ਕਰਦਾ ਹੈ। ਸਾਰਾ ਚੀਨ ਉਸ ਦਾ ਇਸ ਢੰਗ ਨਾਲ ਸਤਿਕਾਰ ਕਰਦਾ ਹੈ। ਛੋਟਾ ਜਿਹਾ 17 ਸਫ਼ਿਆਂ ਦਾ ਉਹਦਾ ਗ੍ਰੰਥ, ਥੋੜੇ ਜਿਹਾ ਬੋਲ। ਪ੍ਰਸ਼ਨ ਵੀ ਚੀਨ ਦੇ ਰਾਜੇ ਨੇ ਕੀਤਾ ਸੀ, ਸਾਨੂੰ ਕਿਸ ਤਰ੍ਹਾਂ ਪਤਾ ਚੱਲੇ ਇਹ ਸੰਤ ਹੈ, ਸਾਨੂੰ ਕਿਸ ਤਰ੍ਹਾਂ ਪਤਾ ਚੱਲੇ ਬ੍ਰਹਮ ਗਿਆਨੀ ਹੈ? ਤੁਸੀਂ ਤੇ ਇਹੀ ਆਖੋਗੇ ਜਿਹਦੀ ਬੜੀ ਲੰਬੀ ਲਾਈਨ ਲੱਗ ਕੇ ਪੂਜਾ ਹੁੰਦੀ ਹੈ, ਪ੍ਰਤਿਸ਼ਠਾ ਹੁੰਦੀ ਹੈ, ਲੋਕੀ ਪਰਕਰਮਾ ਪਏ ਕਰਦੇ ਨੇ, ਐਨ ਟਰੱਕਾਂ ਦੇ ਟਰੱਕ, ਬੱਸਾਂ ਦੀਆਂ ਬੱਸਾਂ ਭਰ ਕੇ ਡੇਰੇ ਚਲੀਆਂ ਜਾਂਦੀਆਂ, ਇਹੀ ਆਖੋਗੇ। ਜਗਤ ਭੀੜ ਤੋਂ ਪ੍ਰਭਾਵਿਤ ਹੁੰਦਾ ਹੈ। ਤੇ ਮਹਾਤਮਾ ਬੁੱਧ ਕਿਹਾ ਕਰਦੇ ਸਨ, ਭੀੜ ਦੇ ਵਿੱਚ ਭੇੜਾਂ ਹੀ ਆਉਂਦੀਆਂ ਨੇ, ਭੀੜ ਦੇ ਵਿੱਚ ਮਨੁੱਖ ਨਹੀਂ ਆਉਂਦੇ। ਗੁਸਤਾਖੀ ਮਾਫ਼, ਭੇੜਾਂ ਹੀ ਆਉਂਦੀਆਂ। ਇੱਕ ਭੇਡ ਜਿੱਧਰ ਜਾਂਦੀ ਹੈ ਸਾਰੀਆਂ ਭੇਡਾਂ ਚੱਲ ਪੈਂਦੀਆਂ। ਸੰਤ ਕੌਣ ਹੈ, ਅਸੀਂ ਕਿਵੇਂ ਜਾਣੀਏ, ਕਿਵੇਂ ਪਹਿਚਾਣੀਏ? ਤੋ ਲਾਤਸੋਏ ਨੇ ਕਹਿ ਦਿੱਤਾ, ਰਾਜਨ, ਜਿਸ ਨਾਲ ਜਗਤ ਸਹਿਮਤ ਨਾ ਹੋਵੇ, ਸਿਰਫ ਸਹਿਮਤ ਹੀ ਨਹੀਂ ਵਿਰੋਧਤਾ ਕਰੇ, ਸਿਰਫ ਵਿਰੋਧਤਾ ਹੀ ਨਹੀਂ ਤਸ਼ੱਦਦ ਕਰੇ, ਉਸ ਤੇ ਤਸ਼ੱਦਦ ਕਰੇ, ਉਹਨੂੰ ਸੰਤ ਕਹਿੰਦੇ। ਕਿਆ ਵਕਤ ਦੀ ਹਕੂਮਤ ਗੁਰੂ ਨਾਨਕ ਨਾਲ ਸਹਿਮਤ ਹੋਈ? ਬਾਬਰ ਨੇ ਜੇਲ੍ਹ ਦੇ ਚ ਪਾ ਦਿੱਤਾ ਸੀ। ਕਿਆ ਵਕਤ ਦਾ ਸਮਾਜ ਸਹਿਮਤ ਹੋਇਆ? ਲੋਕਾਂ ਨੇ ਪੱਥਰ ਮਾਰੇ, ਪੂਤਨਾ ਬੇਤਾਲਾ ਆਖਿਆ, ਸਵੈਮ ਬੇਦੀ ਸਹਿਮਤ ਨਾ ਹੋਏ। 20 ਰੁਪਿਆਂ ਬਦਲੇ ਪਿਤਾ ਵੀ ਖਿੱਚ ਕੇ ਦੋ ਥੱਪੜ ਮਾਰਦਾ ਹੈ।
ਈਸਾ ਕਹਿੰਦੇ ਹੁੰਦੇ ਸਨ, ਉਹਦਾ ਵੀ ਇੱਕ ਬੋਲ ਤੁਹਾਨੂੰ ਸੁਣਾ ਦਿਆਂ। ਸੰਤ ਕਿਹਨੂੰ ਕਹਿੰਦੇ ਨੇ, ਬ੍ਰਹਮ ਗਿਆਨੀ ਕਿਹਨੂੰ ਕਹਿੰਦੇ ਨੇ? ਜਿਹੜਾ ਆਪਣੀ ਬਿਰਾਦਰੀ ਦੇ ਵਿੱਚ ਫਿਟਕਾਰਿਆ ਜਾਏ, ਆਪਣੇ ਸ਼ਰੀਕਾਂ ਦੇ ਵਿੱਚ ਫਿਟਕਾਰਿਆ ਜਾਏ, ਜਿਹਦੇ ਨਾਲ ਆਪਣੇ ਹੀ ਸ਼ਰੀਕ ਖੂਨੀ ਰਿਸ਼ਤੇਦਾਰ ਕਦੀ ਸਹਿਮਤ ਨਾ ਹੋ। ਉਹ ਇੰਜ ਕਹਿੰਦਾ। ਕਿਆ ਵਕਤ ਦੀ ਹਕੂਮਤ ਗੁਰੂ ਅਰਜਨ ਦੇਵ ਜੀ ਨਾਲ ਸਹਿਮਤ ਹੋਈ? ਤੱਤੀ ਤਵੀ ਤੇ ਬਿਠਾਇਆ। ਅੱਜ ਤੱਕ ਕਿਸੇ ਕਾਤਲ ਨੂੰ, ਚੋਰ ਤੇ ਡਕੈਤ ਨੂੰ ਵੀ ਇਸ ਤਰ੍ਹਾਂ ਦੀਆਂ ਸਜ਼ਾਵਾਂ ਨਹੀਂ ਦਿੱਤੀਆਂ ਗਈਆਂ ਜਿਤਨੀਆਂ ਸੰਤ ਨੂੰ। ਉਬਲਦੀ ਦੇਗ ਦੇ ਚ ਬਿਠਾਇਆ, ਗਰਮ ਗਰਮ ਰੇਤਾ ਪਾਇਆ, ਫਿਰ ਛਾਲਿਆਂ ਨਾਲ ਜਦ ਸਰੀਰ ਭਰ ਗਿਆ, ਇਹਦੇ ਵਾਸਤੇ ਠੰਡਾ ਪਾਣੀ ਚਾਹੀਦਾ ਸੀ। ਉਹਨਾਂ ਦਿਨਾਂ ਦੇ ਵਿੱਚ ਬਰਫ਼ ਲੱਭਣੀ ਬੜੀ ਔਖੀ, ਗਰਮੀਆਂ ਦੇ ਦਿਨ। ਜਹਾਂਗੀਰ ਸ਼ਰਾਬ ਪੀਂਦਾ ਹੁੰਦਾ ਸੀ, ਬਰਫ਼ ਕਸ਼ਮੀਰ ਤੋਂ ਮੰਗਾਉਂਦਾ ਸੀ, 100 ਊਠਾਂ ਦੇ ਉੱਤੇ ਲੱਦ ਕੇ ਬਰਫ਼ ਆਉਂਦੀ ਹੁੰਦੀ ਸੀ, ਪਹਾੜਾਂ ਦੀ ਬਰਫ਼ ਸੰਭਾਲ ਕੇ ਲਿਆਂਦੇ ਸਨ। ਤਿੰਨ ਹਿੱਸੇ ਪਿਘਲ ਜਾਂਦੇ ਸਨ, ਚੌਥਾ ਹਿੱਸਾ ਲਾਹੌਰ ਤੱਕ ਪਹੁੰਚ ਜਾਂਦਾ ਸੀ। ਬਰਫ਼ ਨਹੀਂ ਸੀ ਆਮ। ਛਾਲੇ ਨਿਕਲੇ ਹੋਵਣ, ਖੂਨ ਵਗਰਿਆ ਹੋਵੇ, ਠੰਡਾ ਪਾਣੀ ਹੋਰ ਦਰਦ ਕਰਦਾ ਹੈ। ਤੋ ਰਾਵੀ ਦਾ ਪਾਣੀ, ਠੰਡਾ ਪਾਣੀ, ਹਿਮਾਲਿਆ ਪਰਬਤ ਤੋਂ ਆਉਂਦੀ ਏ ਧਾਰਾ, ਰਾਵੀ ਦੇ ਚ ਖੜਾ ਕੀਤਾ ਤਾਂ ਕਿ ਪੀੜਾ ਹੋਵੇ। ਕਿਆ ਵਕਤ ਦੀ ਹਕੂਮਤ ਸਹਿਮਤ ਹੋਈ? ਕਿਆ ਸਮਾਜ ਸਹਿਮਤ ਹੋਇਆ? ਕਿਆ ਸ਼ਰੀਕ ਵੱਡਾ ਭਰਾ ਬਾਬਾ ਪ੍ਰਿਥੀ ਚੰਦ ਸਹਿਮਤ ਹੋਇਆ? ਕਿਆ ਵਕਤ ਦੀ ਹਕੂਮਤ ਛੇਵੇਂ ਪਾਤਸ਼ਾਹ ਨਾਲ ਸਹਿਮਤ ਹੋਈ? ਗਵਾਲੀਅਰ ਦੇ ਕਿਲੇ 'ਚ ਕੈਦ। ਮੇਰੇ ਪੜਨ ਦੇ ਚ ਆਇਆ, ਜਿਹੜੀ ਤੁਸੀਂ ਇੱਥੇ ਚੌਕੀ ਸਾਹਿਬ ਦੇਖਦੇ ਹੋ, ਇਹ ਜਦੋਂ Punjab ਤੋਂ ਸੰਗਤਾਂ ਗਵਾਲੀਅਰ ਜਾਂਦੀਆਂ ਸਨ, ਕਿਲੇ ਦੀਆਂ ਪਰਕਰਮਾ ਕਰਦੀਆਂ ਸਨ, ਬਾਣੀ ਪੜ੍ਹ ਪੜ੍ਹ। ਕਿਲੇ ਦੇ ਅੰਦਰ ਤੇ ਜਾ ਨਹੀਂ ਸਕਦੇ ਸਨ, ਬੜਾ ਜ਼ਬਰਦਸਤ ਪਹਿਰਾ। ਬਾਹਰੋਂ ਹੀ ਪਰਕਰਮਾ ਕਰਕੇ ਮੱਥਾ ਟੇਕ ਕੇ ਬਾਣੀ ਦੇ ਗੀਤ ਅਲਾਪ ਕੇ ਆ ਜਾਂਦੇ ਸੀ। ਉਸ ਦਿਨ ਤੋਂ ਇਹ ਚੌਕੀ ਚਲੀ।
ਕਿਆ ਸਮਾਜ ਤੇ ਬਨਾਵਟੀ ਧਾਰਮਿਕ ਲੋਕ ਛੇਵੇਂ ਪਾਤਸ਼ਾਹ ਨਾਲ ਸਹਿਮਤ ਹੋਏ? ਕਤਈ ਨਹੀਂ। ਸਿਆਲਕੋਟ ਦੇ ਗਮਜ਼ਾ ਹਾਊਸ ਨੇ ਤੇ ਮਹਾਰਾਜ ਦੇ ਉੱਤੇ ਸਿੱਧੀ ਤਰਕ ਕਰ ਦਿੱਤੀ। ਮਹਾਰਾਜ ਘੋੜੇ ਤੇ ਅਸਵਾਰ ਸਨ, ਬੱਚੇ ਨਾਲ ਸਨ, ਸੁਪਤਨੀ ਨਾਲ, ਜਗਤ ਮਾਤਾ ਨਾਲ ਸੀ। ਸਿੰਘ ਵੀ ਘੋੜਿਆਂ ਤੇ ਅਸਵਾਰ। ਇਹ ਫਕੀਰ ਦਰਗਾਹ ਤੋਂ ਬਾਹਰ ਨਿਕਲਿਆ, ਦੇਖਦਾ ਹੈ ਸ਼ਾਨੋ ਸ਼ੌਕਤ, ਉੱਚੀ ਆਵਾਜ਼ ਨਾਲ ਕਹਿੰਦਾ ਹੈ, ਦੌਲਤ ਕੀ ਤੇ ਫਕੀਰ ਕੀ, ਇਸਤਰੀ ਕੀ ਤੇ ਫਕੀਰ ਕੀ। ਫਿਰ ਕਹਿੰਦਾ ਹੈ ਪੁੱਤਰ ਕੀ ਤੇ ਫਕੀਰ ਕੀ, ਕਿਉਂਕਿ ਸਤਿਗੁਰ ਦੇ ਸਾਹਿਬਜ਼ਾਦੇ ਨਾਲ ਸਨ। ਪੁੱਤਰ ਕੀ ਤੇ ਫਕੀਰ ਕੀ, ਫਿਰ ਹਿੰਦੂ ਕੀ ਤੇ ਫਕੀਰ ਕੀ, ਇਹ ਸ਼ਬਦ ਲਿਖੇ ਨੇ। ਭਾਵ ਭਾਰਤੀਆਂ ਵਿੱਚ, ਹਿੰਦੁਸਤਾਨੀਆਂ 'ਚ ਕੋਈ ਸੰਤ ਪੈਦਾ ਹੀ ਨਹੀਂ ਹੋ ਸਕਦਾ। ਦੌਲਤ ਕੀ ਤੇ ਫਕੀਰ ਕੀ, ਇਸਤਰੀ ਕੀ ਤੇ ਫਕੀਰ ਕੀ, ਪੁੱਤਰ ਕੀ ਤੇ ਫਕੀਰ ਕੀ, ਹਿੰਦੂ ਕੀ ਤੇ ਫਕੀਰ ਕੀ। ਸਤਿਗੁਰ ਨੇ ਘੋੜੇ ਨੂੰ ਰੋਕਿਆ, ਆਖਿਆ ਫਕੀਰਾ ਸੁਣ, ਦੌਲਤ ਗੁਜ਼ਰਾਨ, ਇਸਤਰੀ ਈਮਾਨ, ਪੁੱਤਰ ਨਿਸ਼ਾਨ, ਫਕੀਰ ਨਾ ਹਿੰਦੂ ਨਾ ਮੁਸਲਮਾਨ। ਕਿਹੜੇ ਚੱਕਰਾਂ 'ਚ ਪਿਆ ਤੂੰ, ਕਿਹੜੇ ਚੱਕਰਾਂ 'ਚ ਪਿਆ? ਵਕਤ ਦਾ ਸਮਾਜ, ਬਨਾਵਟੀ ਧਾਰਮਿਕ ਲੋਕ ਤੇ ਹਕੂਮਤ ਕਿਆ ਛੇਵੇਂ ਪਾਤਸ਼ਾਹ ਨਾਲ ਸਹਿਮਤ ਹੋਈ? ਨਹੀਂ। ਕਿਆ ਵਕਤ ਦੀ ਹਕੂਮਤ ਗੁਰੂ ਤੇਗ ਬਹਾਦਰ ਸਾਹਿਬ ਨਾਲ ਸਹਿਮਤ ਹੋਈ? ਕਿਆ ਸ਼ਰੀਕ ਸਹਿਮਤ ਹੋਏ? ਧੀਰਮਲ ਨੇ ਤੇ ਗੋਲੀ ਚਲਾ ਦਿੱਤੀ ਸੀ ਗੁਰੂ ਤੇਗ ਬਹਾਦਰ ਸਾਹਿਬ। ਆਪਣੀ ਤਰਫੋਂ ਤੇ ਨਿਸ਼ਾਨਾ ਸ਼ੀਆਂ ਮਸੰਦ ਦੇ ਰਾਹੀਂ ਸੀਨੇ ਦਾ ਬਣਵਾਇਆ, ਇਹ ਗੱਲ ਵੱਖਰੀ ਹੈ, ਗੋਲੀ ਚਰਨਾਂ 'ਚ ਲੱਗੀ ਜਾ ਕੇ ਨਹੀਂ ਲੱਗੇ, ਲੇਕਿਨ ਇਰਾਦਾ ਤੇ ਨੇਕ ਨਹੀਂ ਸੀ। ਸ਼ਰੀਕ ਰਿਸ਼ਤੇ ਦਾ ਈਸਾ ਠੀਕ ਕਹਿੰਦੇ ਨੇ, ਸੰਤ ਦੀ ਪਹਿਚਾਣ ਜਿਸ ਨਾਲ ਸ਼ਰੀਕ ਸਹਿਮਤ ਹੀ ਨਾ ਹੋ, ਬਿਰਾਦਰੀ ਸਹਿਮਤ ਹੀ ਨਾ ਹੋਵੇ।
ਵਕਤ ਦਾ ਸਮਾਜ ਤੇ ਹਕੂਮਤ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਸਹਿਮਤ ਨਹੀਂ ਹੋਏ। 22 ਧਾਰ ਦੇ ਰਾਜੇ, ਵਕਤ ਦੀ ਪਰਬਲ ਹਕੂਮਤ ਔਰੰਗਜ਼ੇਬ ਤੇ 22 ਧਾਰ ਦੇ ਰਾਜੇ ਸੋਢੀ ਔਰ ਦੇਸ਼ ਦਾ ਸਮਾਜਿਕ ਢਾਂਚਾ ਗੁਰੂ ਗੋਬਿੰਦ ਸਿੰਘ ਨਾਲ ਸਹਿਮਤ ਨਹੀਂ ਹੋਇਆ। ਇਹ ਵੀ ਮੈਂ ਅਰਜ਼ ਕਰਾਂ, 22 ਧਾਰ ਦੇ ਰਾਜੇ ਲੜਦੇ ਰਹੇ, ਔਰੰਗਜ਼ੇਬ ਲੜਦਾ ਰਿਹਾ, ਸਮਾਜ ਮੁਖਾਲਫਤ ਕਰਦਾ ਰਿਹਾ। ਇਹ ਫਕੀਰ ਤਲਵਾਰ ਚੁੱਕ ਲਈ ਹੈ, ਬੰਦੂਕ ਚੁੱਕ ਲਈ ਹੈ। ਵਕਤ ਦੀ ਹਕੂਮਤ ਦੇ ਕਰਿੰਦਿਆਂ ਨੇ ਤੇ ਕਹਿ ਦਿੱਤਾ ਸੀ, ਮਹਾਰਾਜ ਤੁਹਾਡੇ ਹੱਥ ਦੇ ਵਿੱਚ ਮਾਲਾ ਤਸਬੀਹ ਚੰਗੀ ਲੱਗਦੀ ਹੈ, ਬੰਦੂਕ ਨਹੀਂ, ਤਲਵਾਰ ਨਹੀਂ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ। ਮਹਾਰਾਜ ਕਹਿੰਦੇ ਨੇ, ਬਾਲਾਚਾਰ ਗਈ ਦਰਮਿਆਂ ਆਮਦਮ, ਬਤਦਬੀਰੋ ਤੀਰੋ ਤੁਫੰਗ ਆਮਦਮ। ਮੈਂ ਬਿਲਕੁਲ ਲਾਚਾਰ ਹੋ ਗਿਆ, ਮਜਬੂਰ ਹੋ ਗਿਆ, ਤਲਵਾਰ ਚੁੱਕੀ ਹੈ, ਤਲਵਾਰ ਚੁੱਕਣਾ ਮੇਰੀ ਖੁਸ਼ੀ ਬਿਲਕੁਲ ਨਹੀਂ ਹੈ, ਪੱਕੀ ਨਹੀਂ। ਤਲਵਾਰ ਉਠਾਣਾ ਮੇਰਾ ਆਨੰਦ ਨਹੀਂ ਹੈ, ਮੇਰੀ ਖੁਸ਼ੀ ਨਹੀਂ ਹੈ। ਕੀ ਹੈ? ਲਾਚਾਰੀ, ਮਜਬੂਰੀ। ਬਲਾਚਾਰਗੀ, ਇਹ ਸਤਿਗੁਰ ਦੇ ਆਪਣੇ ਬੋਲ, ਬਲਾਚਾਰਗੀ ਦਰਮਿਆਂ ਆਮਦਮ, ਬਤਦਬੀਰੋ ਤੀਰੋ ਤੁਫੰਗ ਆਮਦਮ। ਕੀ ਲਾਚਾਰੀ ਹੈ? ਕੋਈ ਜ਼ਾਲਮ ਔਰ ਦੁਸ਼ਟ ਆਪਣੇ ਪੈਰਾਂ ਥੱਲੇ ਮਜ਼ਲੂਮਾਂ ਨੂੰ ਲਿਤਾੜੇ, ਦੇਸ਼ ਦੀ ਸੰਸਕ੍ਰਿਤੀ ਨੂੰ ਮਿਟਾਵੇ, ਮੈਂ ਹੱਥ ਜੋੜ ਕੇ ਉਹਦੇ ਪੈਰਾਂ ਨੂੰ ਰੋਕਣ ਦੀ ਕੋਸ਼ਿਸ਼ ਕਰਾਂਗਾ, ਤੂੰ ਰੁਕ ਜਾ, ਕਿਉਂਕਿ ਤੂੰ ਚੱਲਦਾ ਹੈ, ਮਜ਼ਲੂਮ ਕੁਚਲੇ ਜਾਂਦੇ ਨੇ, ਤੂੰ ਚੱਲਦਾ ਹੈ, ਸੰਸਕ੍ਰਿਤੀਆਂ ਬਰਬਾਦ ਹੁੰਦੀਆਂ ਨੇ, ਦੇਸ਼ ਦੀ ਰੂਪ ਰੇਖਾ ਮਿਟਦੀ ਹੈ, ਤੇਰੇ ਕਦਮਾਂ ਦੇ ਥੱਲੇ ਕਿਤਨੇ ਬੇਕਸੂਰ ਲਿਤਾੜੇ ਜਾਂਦੇ, ਤੂੰ ਕਦਮ ਰੋਕ ਆਪਣੇ। ਮੇਰੇ ਹੱਥ ਜੋੜਨ ਨਾਲ ਅਗਰ ਉਹ ਆਪਣੇ ਕਦਮ ਨਹੀਂ ਰੋਕਦਾ, ਉਹਦੇ ਪੈਰਾਂ ਨੂੰ ਤੋੜ ਕੇ ਉਹਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ। ਗੁਰੂ ਗੋਬਿੰਦ ਸਿੰਘ ਚੂੰ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਮ ਬਸ਼ਮਸ਼ੀਰ ਦਸਤ। ਹਲਾਲ ਹੈ, ਜਾਇਜ਼ ਹੈ, ਧਰਮ ਹੈ, ਐਸੇ ਜ਼ਾਲਮ ਦੇ ਪੈਰ ਤੋੜ ਕੇ ਉਹਨੂੰ ਰੋਕਣਾ।
ਇਹ ਕਿਧਰੇ ਪੈਰ ਗੁਰੂ ਗੋਬਿੰਦ ਸਿੰਘ ਨਾ ਤੋੜਦੇ, ਨਾ ਦੇਸ਼ ਦੇ ਵਿੱਚ ਮੰਦਰ ਹੋਣੇ ਸਨ, ਨਾ ਗੀਤਾ ਰਾਮਾਇਣ ਦੀ ਕਥਾ ਹੋਣੀ ਸੀ, ਨਾ ਭਾਰਤ ਦਾ ਇਹ ਢਾਂਚਾ ਹੋਣਾ ਸੀ। ਇਸ ਦਾ ਢਾਂਚਾ ਇਹੀ ਹੋਣਾ ਸੀ ਜੋ ਅਫਗਾਨਿਸਤਾਨ ਦਾ, ਜੋ ਉਜ਼ਬੇਕਿਸਤਾਨ ਦਾ, ਜੋ ਤੁਰਕਮੇਨਿਸਤਾਨ ਦਾ, ਜੋ ਇੰਡੋਨੇਸ਼ੀਆ ਤੇ ਮਲੇਸ਼ੀਆ ਦਾ ਹੈ। ਸਾਰਾ ਉੱਥੇ ਬੌਧ ਧਰਮ ਸੀ ਔਰ ਸਨਾਤਨ ਮਤ ਸੀ, ਅੱਜ ਨਹੀਂ ਹੈ। ਇਹੀ ਕੁਝ ਇੱਥੇ ਆਉਂਦਾ ਸੀ। ਚਲਾ ਜੋ ਕਾਫਲਾ ਸ਼ਾਨ ਇਸਲਾਮ, ਡੂਬਾ ਉਹ ਗੰਗਾ ਕੇ ਦਹਾਨੇ ਪੇ ਜਾਕਰ। ਇਕਬਾਲ ਵੀ ਕਹਿੰਦਾ ਹੈ, ਬੜੀ ਸ਼ਾਨ ਔਰ ਸ਼ੌਕਤ ਦੇ ਨਾਲ ਜੋ ਇਸਲਾਮ ਦਾ ਕਾਫਲਾ ਚਲਿਆ ਸੀ, ਈਰਾਨ ਨੂੰ ਕਾਬੂ ਕਰ, ਅਫਗਾਨਿਸਤਾਨ ਨੂੰ ਕਾਬੂ ਕਰ, ਤੁਰਕਮੇਨਿਸਤਾਨ ਨੂੰ ਕਾਬੂ ਕਰ, ਉਜ਼ਬੇਕਿਸਤਾਨ ਨੂੰ ਕਾਬੂ ਕਰ, ਰਸ਼ੀਆ ਦੇ ਛੋਟੇ ਛੋਟੇ ਇਲਾਕਿਆਂ ਨੂੰ ਕਾਬੂ ਕਰ, ਹਿੰਦੁਸਤਾਨ ਦੇ ਉੱਤੇ ਡੁੱਬ ਗਿਆ, ਹਿੰਦੁਸਤਾਨ ਦੀਆਂ ਨਦੀਆਂ 'ਚ। ਇਹ ਕਿਹਨੇ ਡੋਬ ਦਿੱਤਾ? ਇਹ ਡੋਬਿਆ ਗੁਰੂ ਗੋਬਿੰਦ ਸਿੰਘ ਨੇ। ਹਲਾਲ ਅਸਤ ਬੁਰਦਮ ਬਸ਼ਮਸ਼ੀਰ, ਹਲਾਲ ਹੈ, ਜਾਇਜ਼ ਹੈ ਐਸੇ ਜ਼ਾਲਮ ਦੇ ਪੈਰਾਂ ਨੂੰ ਰੋਕਣਾ। ਕਿਆ ਸ਼ਰੀਕ ਸਹਿਮਤ ਹੋਏ? ਸਵੈਮ ਲਿਖਦੇ ਨੇ ਅਲਾ ਯਾਰ ਖਾਂ ਜੋਗੀ, ਆਦਾ ਨੇ ਕਭੀ ਤੁਝਕੋ ਸੰਭਲਨੇ ਨਾ ਦਿਆ ਥਾ। ਆਦਾ ਅਦਾਵਤ, ਸ਼ਰੀਕਾਂ ਦੀ ਅਦਾਵਤ, ਹਕੂਮਤ ਦੀ ਅਦਾਵਤ, ਸੋਢੀਆਂ ਦੀ ਅਦਾਵਤ, ਬਰਾਦਰੀ ਮਸੰਦਾਂ ਦੀ ਅਦਾਵਤ, ਸਭ ਦੀ ਅਦਾਵਤ, ਦੁਸ਼ਮਣੀ। ਆਦਾ ਨੇ ਕਭੀ ਤੁਝਕੋ ਸੰਭਲਨੇ ਨਾ ਦਿਆ ਥਾ, ਆਰਾਮ ਸੇ ਪਹਿਲੂ ਕੋ ਬਦਲਨੇ ਨਾ ਦਿਆ ਥਾ, ਕਾਂਟਾ ਦਿਲੇ ਪਰ ਖੂਨ ਸੇ ਨਿਕਲਨੇ ਨਾ ਲਿਆ ਥਾ। ਜਿਸ ਰਣ ਮੇਂ ਲੜਾ ਤੂੰ, ਸਰੋ ਸਾਮਾਨ ਲੜਾ ਤੂੰ। ਇਹ ਅਲਾ ਯਾਰ ਖਾਂ ਇੱਕ ਮੁਸਲਿਮ ਸ਼ਾਇਰ ਕਹਿੰਦਾ ਹੈ, ਅਦਾਵਤਾਂ ਚਾਰੋਂ ਪਾਸੇ ਸਨ, ਸਮਾਜ, ਹਕੂਮਤ, ਸ਼ਰੀਕ। ਫਿਰ ਮੈਂ ਲਾਓਤਸੇ ਦਾ ਵਚਨ ਦੁਹਰਾਵਾਂ, ਜਦ ਚੀਨ ਦੇ ਬਾਦਸ਼ਾਹ ਨੇ ਪੁੱਛਿਆ ਸੰਤ ਨੂੰ ਕਿਵੇਂ ਸਮਝੀਏ? ਸੰਤ ਕੋਈ ਬੁਝੀ ਹੋਈ ਰਾਖ ਦੀ ਤਰ੍ਹਾਂ ਨਹੀਂ ਆਉਂਦਾ, ਮੜੀ ਨਹੀਂ ਆਉਂਦਾ, ਉਹ ਤੇ ਜਲਦੀ ਹੋਈ ਜਵਾਲਾ ਆਉਂਦਾ, ਜਿਹਦੇ ਚ ਮਨੁੱਖ ਦੇ ਭਰਮ, ਅਗਿਆਨ, ਵਹਿਮ, ਤੋਮਾਤ ਜਲ ਕੇ ਖਾਕ ਹੋ ਜਾਂਦੇ। ਜੋ ਸ਼ੋਲੇ ਦੀ ਤਰ੍ਹਾਂ ਨਹੀਂ, ਜੋ ਜਵਾਲਾ ਮੁਖੀ ਦੀ ਤਰ੍ਹਾਂ ਨਹੀਂ, ਸੰਤ ਕਿਹੜੀ ਗੱਲ ਦਾ? ਨਾਸ ਕਰ ਦੇਗਾ ਮਨੁੱਖਾਂ ਦੇ ਵਹਿਮ, ਤੋਮਾਤ, ਭਰਮ, ਅਗਿਆਨ, ਅੰਧਕਾਰ ਨਾਸ ਕਰ ਦੇਗਾ। ਉਹ ਤੇ ਇੱਕ ਸ਼ੋਲੇ ਦੀ ਤਰ੍ਹਾਂ ਹੁੰਦਾ।
ਅਸੀਂ ਕਿਵੇਂ ਜਾਣੀਏ ਇਹ ਸੰਤ ਹੈ? ਤੋ ਲਾਲਸੇ ਕਹਿੰਦਾ ਜਿਹਦੇ ਨਾਲ ਸੰਸਾਰ ਬਿਲਕੁਲ ਸਹਿਮਤ ਨਾ ਹੋਵੇ ਸੰਤ ਹੈ। ਸੰਤ ਨਿਰਾ ਇਹ ਹੀ ਨਹੀਂ ਮੁਖਾਲਫਤ ਕਰੇ, ਨਿਰਾ ਇਤਨਾ ਹੀ ਨਹੀਂ ਸੰਸਾਰ ਮਾਰਨ ਨੂੰ ਆ ਜਾਏ। ਸੰਸਾਰ ਭੀੜ ਨਾਲ ਖੁਸ਼ ਹੁੰਦਾ ਹੈ, ਇੱਕ ਦੇ ਪਿੱਛੇ ਦੂਜਾ ਚੱਲ ਰਿਹਾ, ਇਹ ਕੌਣ ਹੈ ਜਿਹੜਾ ਭੀੜ ਦੇ ਚੋਂ ਨਿਕਲ ਰਿਹਾ, ਅਲੱਗ ਹੋ ਰਿਹਾ, ਨਹੀਂ ਅਲੱਗ ਹੋਣ ਦੇਣਾ, ਖਿੱਚਣਗੇ, ਤੋੜਨਗੇ ਔਰ ਮੁਖਾਲਫਤ ਜੋ ਹੈ ਕਰਨਗੇ। ਸਰਮਦ ਕਹਿੰਦਾ ਐ ਮੇਰੇ ਖੁਦਾ, ਮੈਂ ਲੋਕਾਂ ਦੀਆਂ ਗਲੀਆਂ 'ਚ ਘੁੰਮਦਾ ਆਉਂਦਾ ਸੀ, ਬੜੀ ਮੇਰੀ ਇੱਜ਼ਤ, ਫਕੀਰ ਸਾਈਂ ਫਕੀਰ ਸਾਈਂ ਮੈਨੂੰ ਲੋਕੀ ਕਹਿੰਦੇ ਸਨ, ਕਿਧਰੇ ਕਿਧਰੇ ਫੁੱਲਾਂ ਦੀ ਵਰਖਾ ਵੀ ਕਰਦੇ ਸਨ। ਮੇਰਾ ਹਰ ਤਰ੍ਹਾਂ ਦੀ ਉਪਜੀਵਿਕਾ ਦਾ ਬੋਝ ਵੀ ਇਹਨਾਂ ਸਾਰਿਆਂ ਨੇ ਚੁੱਕਿਆ ਹੋਇਆ, ਮੇਰੀ ਪੂਜਾ ਵੀ ਕਰਦੇ ਸਨ। ਜਦ ਮੈਂ ਲੋਕਾਂ ਦੀਆਂ ਗਲੀਆਂ ਦੇ ਵਿੱਚ ਘੁੰਮਦਾ ਸੀ, ਸਰਮਦ ਬਕੂਚੈ ਇਸ਼ਕ ਬਦਨਾਮ ਸੁਦੀ, ਪਰ ਐ ਮੇਰੇ ਖੁਦਾ, ਜਿਸ ਦਿਨ ਮੈਂ ਤੇਰੀ ਪ੍ਰੇਮ ਦੀ ਗਲੀ ਚੋਂ ਲੰਘਿਆ, ਹੁਣ ਕੋਈ ਫੁੱਲਾਂ ਦੀ ਬਾਰਿਸ਼ ਨਹੀਂ ਕਰਦਾ, ਪੱਥਰਾਂ ਦੀ ਬਾਰਿਸ਼ ਕਰਦਾ। ਹੁਣ ਕੋਈ ਸਨਮਾਨ ਨਹੀਂ ਕਰਦਾ, ਅਪਮਾਨ ਕਰਦਾ ਹੈ। ਸਹਿਮਤ ਨਹੀਂ ਆਉਂਦਾ, ਭੁੱਖੀ ਸਹਿਮਤ ਨਹੀਂ ਆਉਂਦਾ। ਸਰਮਦ ਬਕੂਚੈ ਇਸ਼ਕ ਬਦਨਾਮ ਸ਼ੁਦੀ, ਅਜ਼ ਦੀਨ ਯਹੂਦ ਸੂਏ ਬਾ ਇਸਲਾਮ ਸ਼ੁਦੀ। ਕਹਿੰਦਾ ਮੇਰੇ ਮਾਂ ਬਾਪ ਯਹੂਦੀ ਸਨ, ਹਜ਼ਰਤ ਮੂਸਾ ਨੂੰ ਮੰਨਣ ਵਾਲੇ। ਮੈਂ ਸੂਫੀਆਂ ਦੀ ਸੰਗਤ ਕੀਤੀ, ਉੱਥੇ ਮਸਤੀ ਦੇ ਕੁਰਾਨ ਦੀ ਤਲਾਵਤ ਕਰਦੇ ਮੈਂ ਦੇਖੇ, ਕੁਝ ਮਸਤੀ ਦੇ ਖੁਦਾ ਦੇ ਗੀਤ ਗਾਉਂਦੇ ਹੋਏ ਮੈਂ ਦੇਖੇ, ਯਹੂਦੀਆਂ ਤੋਂ ਮੈਂ ਮੁਸਲਮਾਨ ਹੋ ਗਿਆ। ਇੰਜ ਕਹਿੰਦੇ, ਧਿਆਨ ਨਾਲ ਸੁਣਨਾ, ਇਹ ਉਹਦਾ ਆਪਣਾ ਬੋਲ ਹੈ, ਨਗਮਾ ਸਰਮਦ ਉਹਦਾ ਗ੍ਰੰਥ ਹੈ। ਮੌਲਾਨਾ ਅਬਦੁਲ ਕਲਾਮ ਆਜ਼ਾਦ ਸੰਨ 47 ਦੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜੋ ਸਭ ਤੋਂ ਪਹਿਲਾ ਵਿਦਿਆ ਮੰਤਰੀ ਬਣਾਇਆ ਗਿਆ, ਮੌਲਾਨਾ ਅਬਦੁਲ ਕਲਾਮ ਆਜ਼ਾਦ। ਉਹਦੀ ਇੱਕ ਕਿਤਾਬ ਹੈ ਹਿੰਦ ਕੇ ਉਲਮਾ ਵ ਅਕਰਾਮ, ਹਿੰਦ ਕੇ ਉਲਮਾ ਵ ਅਕਰਾਮ, ਹਿੰਦੁਸਤਾਨ ਦੇ ਜੋ ਰਿਸ਼ੀ ਮੁਨੀ ਹੋਏ, ਪੀਰ ਫਕੀਰ ਹੋਏ, ਪੈਗੰਬਰ ਹੋਏ।
ਉਹਨਾਂ ਦੀ ਦੋ ਦੋ ਤਿੰਨ ਤਿੰਨ ਸਫ਼ਿਆਂ ਵਿੱਚ ਉਹਨੇ ਖੂਬੀਆਂ ਬਿਆਨ ਕੀਤੀਆਂ। ਉਹਨਾਂ ਦਾ ਜਿਨ੍ਹਾਂ ਜਿਨ੍ਹਾਂ ਨਾਲ ਸੰਘਰਸ਼ ਹੋਇਆ, ਕੁਝ ਇਸ ਦਾ ਵੀ ਜ਼ਿਕਰ ਕੀਤਾ ਹੈ। ਔਰ ਆਪ ਸੁਣ ਕੇ ਹੈਰਾਨ ਹੋਵੋਗੇ, ਉਸ ਮਹਾਨ ਆਲਮ ਫਾਜ਼ਲ ਨੇ ਸਰਮਦ ਦਾ ਜ਼ਿਕਰ ਕੀਤਾ ਹੈ। ਉੱਥੇ ਉਹ ਲਿਖਦਾ ਹੈ, "ਐ ਔਰੰਗਜ਼ੇਬ, ਹੋ ਸਕਤਾ ਹੈ आपके तमाम ਗੁਨਾਹ ਖੁਦਾਵੰਦ ਤਾਲਾ ਮਾਫ ਕਰ ਦੇ।" ਹੂ ਬਹੂ ਅੱਖਰ ਟੂ ਅੱਖਰ ਮੈਂ ਤੁਹਾਨੂੰ ਸਰਵਨ ਕਰਾ ਰਿਹਾ। "हो सकता है खुदावंद ताला आपके तमाम गुनाहों को माफ कर दे, पर सरमद जैसे सूफी फकीर का कत्ल नाकाबिले माफ है, खुदा माफ नहीं करेगा।" ਇੰਜ ਲਿਖਦਾ ਹੈ। ਠੀਕ ਹੈ, ਮੁਸਲਮਾਨ ਸਨ।
ਵੀਰੋ, ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਦੀ ਮੈਂ ਗੱਲ ਦੇ ਨਾਲ 100% ਸਹਿਮਤ ਹਾਂ ਕਿ ਵਾਕਿਆ ਹੀ ਪਖੰਡੀ ਜਿਹੜੇ ਲੋਕ ਹੈ, ਉਹ ਹਰ ਧਰਮ ਦੇ ਵਿੱਚ ਮੌਜੂਦ ਹੈ। ਕਿਸੇ ਜਗ੍ਹਾ ਤੇ ਪੀਰਾਂ ਦੇ ਨਾਂ ਤੋਂ ਮਸ਼ਹੂਰ ਹੈ, ਕਿਤੇ ਬਾਬਿਆਂ ਦੇ ਨਾਂ ਤੋਂ, ਕਿਤੇ ਉਹ ਪ੍ਰਚਾਰਕਾਂ ਦੇ ਨਾਮ ਤੋਂ, ਕਿਤੇ ਉਹ ਪੰਡਤਾਂ ਦੇ ਨਾਮ ਤੋਂ। ਮੁਖ਼ਤਲਫ ਨਾਮ ਹੈ, ਮੁਖ਼ਤਲਫ ਹੁਲੀਏ ਮੁਖ਼ਤਲਫ ਹੈ, ਲੇਕਿਨ ਕੰਮ ਸਾਰਿਆਂ ਦਾ ਇੱਕ ਹੀ ਹੈ। ਕੀ ਕੰਮ ਹੈ? ਕਿ ਲੋਕਾਂ ਦੇ ਵੀਰੋ, ਉਹ ਲੋਕਾਂ ਦੀ ਲਾਲਸਾ ਦੇ ਨਾਲ ਖੇਲਦੇ ਆ। ਲੋਕਾਂ ਨੂੰ ਕੋਈ ਹੱਥ ਵਿੱਚੋਂ ਰਾਖ ਕੱਢ ਦਿੰਦਾ ਵਾ, ਕੋਈ ਕੁਛ ਪਖੰਡ ਕਰਦਾ ਵਾ, ਕੋਈ ਕੁਛ, ਕੋਈ ਕਿਸੇ ਦੀ ਦਿਲ ਦੀਆਂ ਗੱਲਾਂ ਦੱਸ ਦਿੰਦਾ ਵਾ। ਉਹ ਕਿਸ ਤਰ੍ਹਾਂ ਵੀਰੋ ਕਰਦੇ ਆ ਕਿ ਕੁਛ ਤੇ ਕਾਲਾ ਜਾਦੂ ਕਈਆਂ ਕੋਲ ਹੁੰਦਾ ਵਾ, ਕਈ ਹਰ ਰੋਜ਼ ਬੰਦਿਆਂ ਨਾਲ ਇਹਨਾਂ ਦਾ ਡੀਲ ਕਰਦੇ ਆ, ਉਹਨਾਂ ਦਾ ਪਤਾ ਚੱਲ ਜਾਂਦਾ ਵਾ। ਤੇ ਉਹ ਇਸ ਤਰ੍ਹਾਂ ਲੋਕਾਂ ਨੂੰ ਚੰਦ ਗੱਲਾਂ, ਚੰਦ ਟ੍ਰਿਕਾਂ ਦੇ ਜ਼ਰੀਏ ਆਪਣੇ ਜਾਲ ਦੇ ਅੰਦਰ ਫਸਾ ਲੈਂਦੇ ਆ। ਤੇ ਵੀਰੋ, ਤੁਸੀਂ ਦੇਖ ਲਓ ਕਿ ਜਿਹੜਾ ਵੀ ਜਾਦੂਗਰ ਹੈ, ਜਿਹੜਾ ਵੀ ਬਾਬਾ ਹੈ, ਕੋਈ ਪੀਰ ਹੈ, ਉਹਦੇ ਡੇਰਿਆਂ ਤੇ ਇੰਜ ਬੜਾ ਰਸ਼ ਹੋਏਗਾ। ਤੇ ਵੀਰੋ, ਲੇਕਿਨ ਇਹ ਮੈਂ ਗੱਲ ਤੋਂ ਨਹੀਂ ਸਹਿਮਤ ਕਿ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਬਹੁਤ ਜ਼ਿਆਦਾ ਪ੍ਰਚਾਰਕ, ਪੰਡਿਤ, ਅੱਲਾ ਦੇ ਪਿਆਰੇ ਪੀਰ ਜਿਹੜੇ ਹੈ ਵੀਰੋ, ਉਹ ਹੱਕ ਤੇ ਸੱਚ ਦੀ ਗੱਲ ਕਰਦੇ ਆ। ਉਹਨਾਂ ਦੇ ਮਨ ਦੇ ਅੰਦਰ ਕੋਈ ਲਾਲਸਾ ਨਹੀਂ ਹੁੰਦੀ, ਉਹ ਲੋਕਾਂ ਦਾ ਭਲਾ ਕਰਦੇ ਆ। ਇਸ ਕਰਕੇ ਸਾਰਿਆਂ ਨੂੰ ਅਸੀਂ ਗਲਤ ਨਹੀਂ ਕਹਿ ਸਕਦੇ। ਅਗਰ ਵੀਰੋ ਕੋਈ ਦਰਬਾਰ ਹੈ ਤੇ ਦਰਬਾਰ ਵਾਲਾ ਬਜ਼ੁਰਗ ਤੇ ਨਹੀਂ ਕਹਿ ਰਿਹਾ ਕਿ ਮੈਨੂੰ ਆ ਕੇ ਸਜਦਾ ਕੀਤਾ ਜਾਵੇ, ਮੇਰੇ ਤੇ ਆ ਕੇ ਮੰਨਤਾਂ ਮੰਨੀਆਂ ਜਾਣ, ਮੇਰੇ ਤੇ ਆ ਕੇ ਧਾਗੇ ਬੰਨ੍ਹੇ ਜਾਣ ਕਿ ਸਾਡੀ ਫਲਾਨੀ ਮੰਨਤ ਪੂਰੀ ਹੋ ਜਾਏਗੀ। ਇਹ ਕੀ ਹੈ? ਜਿਹੜੇ ਉੱਤੇ ਲੋਕ ਬੈਠੇ ਹੈ, ਜਿਹੜੇ ਨਿਗਰਾਨ ਹੈ, ਜਿਹੜੇ ਮੁਤਵੱਲੀ ਹੈ, ਜਿਹੜੇ ਰਖਵਾਲੇ ਹੈ, ਜਿਹੜੇ ਗੱਦੀ ਨਸ਼ੀਨ ਹੈ, ਇਹ ਉਸ ਚੀਜ਼ ਦਾ ਫਾਇਦਾ ਚੁੱਕਦੇ ਹੈ ਤੇ ਲੋਕਾਂ ਨੂੰ ਆਪਣੇ ਕੋਲੋਂ ਹੀ ਕਹਾਣੀਆਂ ਬਣਾ ਕੇ, ਆਪਣੇ ਕੋਲੋਂ ਹੀ ਝੂਠੀਆਂ ਤਸੱਲੀਆਂ ਦੇ ਕੇ ਲੋਕਾਂ ਨੂੰ ਵੀਰੋ ਲੁੱਟਦੇ ਆ।
ਮੈਂ ਤੁਹਾਨੂੰ ਆਪਣੇ ਤੌਰ ਤੇ ਇੱਕ ਦੱਸ ਦਿੰਦਾ ਮੈਂ ਕਿ ਵੀਰੋ, ਅਗਰ ਤੁਸੀਂ ਦੇਖਣਾ ਹੋਵੇ ਕਿ ਅੱਲਾ ਦਾ ਵਾਕਿਆ ਹੀ ਨੇਕ ਬੰਦਾ ਵਾ ਜਾਂ ਕਿ ਪਖੰਡੀ ਹੈ, ਚੋਰ ਹੈ, ਤੇ ਉਹਦਾ ਇਸ ਗੱਲ ਤੋਂ ਪਤਾ ਲੱਗ ਜਾਏਗਾ ਕਿ ਜਿਹੜਾ ਬਹੁਤ ਵੱਡਾ ਦੁਨੀਆਦਾਰ ਹੋਏਗਾ, ਜਿਹਦੇ ਕੋਲ ਵੱਡੀ ਗੱਡੀ, ਗਨਮੈਨ, ਪੈਸੇ ਦੀ ਲਾਲਚ, ਗੱਲ ਗੱਲ ਤੇ ਤੁਹਾਨੂੰ ਉਹਦਾ ਬੜਾ ਆਲੀਸ਼ਾਨ ਕੱਪੜੇ, ਬੜਾ ਤੁਹਾਨੂੰ ਲੈਣ ਲਾਉਣ ਨਜ਼ਰ ਆਏਗਾ, ਫਿਰ ਉਹ ਅੱਲਾ ਦਾ ਬੰਦਾ ਨਹੀਂ। ਕਿਉਂਕਿ ਜਿਹੜਾ ਦੁਨੀਆ ਨਾਲ ਮੁਹੱਬਤ ਕਰਦਾ ਵਾ, ਜਿਹੜਾ ਦੌਲਤ ਨਾਲ ਮੁਹੱਬਤ ਕਰਦਾ ਵਾ, ਉਹ ਅੱਲਾ ਰੱਬੁਲ ਇੱਜ਼ਤ ਦੀ ਜ਼ਾਤ ਨਾਲ ਮੁਹੱਬਤ ਨਹੀਂ ਕਰ ਸਕਦਾ। ਜਿਹੜਾ ਫਕੀਰ ਹੋਏਗਾ, ਜਿਹਨੂੰ ਦੁਨੀਆ ਦੀ ਲਾਲਚ ਨਹੀਂ ਹੋਏਗੀ, ਜਿਹੜਾ ਸਾਦਾ ਹੋਏਗਾ, ਜਿਹੜਾ ਬਗੈਰ ਕਿਸੇ ਪੈਸੇ ਤੋਂ, ਬਗੈਰ ਕਿਸੇ ਲਾਲਚ ਤੋਂ ਲੋਕਾਂ ਦਾ ਭਲਾ ਕਰੇਗਾ, ਲੋਕਾਂ ਨੂੰ ਆਪਣੇ ਹੱਥ 'ਚੋਂ ਦੇਵੇਗਾ, ਵੀਰੋ, ਉਹ ਜੇ ਅਸਲ ਅੱਲਾ ਵਾਲਾ, ਉਹ ਜੇ ਜਿਹੜਾ ਅੱਲਾ ਪਾਕ ਦੇ ਨਾਲ ਜੋੜਦਾ ਵਾ। ਤੇ ਜਿਹੜਾ ਤੁਹਾਨੂੰ ਪਖੰਡ ਨਾਲ ਜੋੜੇਗਾ, ਉਸ ਦੇ ਮਗਰ ਨਾ ਲੱਗੋ, ਕਿਉਂਕਿ ਉਹ ਤੁਹਾਨੂੰ ਲੁੱਟ ਰਿਹਾ ਵਾ, ਉਹ ਦੀਨ ਦੇ ਨਾਂ ਤੇ ਤੁਹਾਨੂੰ ਬੁੱਧੂ ਬਣਾ ਰਿਹਾ ਵਾ। ਤੇ ਬਾਕੀ ਵੀਰੋ, ਅੱਲਾ ਰੱਬੁਲ ਇੱਜ਼ਤ ਦੀ ਜ਼ਾਤ ਸਭ ਤੇ ਆਪਣਾ ਕਰਮ ਤੇ ਸਭ ਤੇ ਆਪਣੀ ਰਹਿਮਤ ਕਰੇ। ਬਾਕੀ ਵੀਰੋ, ਤੁਹਾਨੂੰ ਕਿਸ ਤਰ੍ਹਾਂ ਲੱਗੀ ਕਥਾ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆ ਯਾਦ ਰੱਖਣਾ। ਅੱਲਾ ਹਾਫਿਜ਼।